ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਜ਼ਿਲ੍ਹਾ ਪੁਲਿਸ ਦੀ। ਜ਼ਿਲ੍ਹਾ ਪੁਲਿਸ ਵੱਲੋਂ ਇੱਕ ਵਾਰ ਫਿਰ ਮਾਈਨਿੰਗ ਤੇ ਜਿਹੜੀ ਨਜਾਇਜ਼ ਮਾਈਨਿੰਗ ਹੈ ਹੈਗੀ ਹੈ, ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਹੁਣ ਦੋ ਥਾਵਾਂ ਤੇ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਜਿਹੜਾ ਥਾਣਾ ਮਮੂਨ ਹੈਗਾ, ਉਹਦੇ ਅੰਦਰ ਚੱਕੀ ਦਰਿਆ ਪੈਂਦਾ ਲ- ਨੇੜੇ ਬਿਲਕੁਲ, ਉੱਥੇ ਇੱਕ ਵੱਡੀ ਕਾਰਵਾਈ ਕੀਤੀ ਹੈ ਤੇ ਵੱਡੇ ਜਿਹੜੇ ਕਾਫੀ ਜਿਹੜੇ ਅ, ਵੱਡੀ ਮਾਤਰਾ ਦੇ ਵਿੱਚ ਜਿਹੜੇ ਆ ਮਸ਼ੀਨਰੀ ਵੀ ਫੜੀ ਹੈ ਤੇ ਲੋਕ ਵੀ ਜਿਹੜੇ ਆ ਕਾਬੂ ਕੀਤੇ ਨੇ। ਤੇ ਦੂਸਰੀ ਜਿਹੜੀ ਸਦਰ ਥਾਣਾ ਹੈਗਾ, ਉੱਥੇ ਅ, ਖੜ੍ਹਿਆਂ ਤਸਵੀਰਾਂ ਵੀ ਦਿਖਾਵਾਂਗੇ। ਇੱਥੇ ਵੀ ਦੋ ਵਿਅਕਤੀ ਜਿਹੜੇ ਕਾਬੂ ਕੀਤੇ ਨੇ ਗਏ ਨੇ। ਤੁਸੀਂ ਦੇਖ ਸਕਦੇ ਹੋ ਗੱਡੀਆਂ ਉਹਨਾਂ ਕੋਲ ਜਿਹੜੀਆਂ ਫੜੀਆਂ ਗਈਆਂ, ਇੱਕੋ ਨੰਬਰ ਦੀਆਂ ਦੋ ਗੱਡੀਆਂ ਹੈਗੀਆਂ, ਜਿਹਦੇ ਵਿੱਚ ਅ, ਜਿਹੜਾ ਕ੍ਰੈਸ਼ਰ ਦਾ ਮਟੀਰੀਅਲ ਲੈ ਕੇ ਜਾ ਰਹੇ ਸੀਗੇ। ਕਹਿ ਸਕਦੇ ਹਾਂ ਕਿ ਨਜਾਇਜ਼ ਮਾਈਨਿੰਗ ਹੈਗੀ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਹੈਗੇ ਆ, ਉਹਨਾਂ ਨੇ ਗੱਲਬਾਤ ਜਿਹੜੀ ਸੁਣਾਈ, ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਗੱਲ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਹਿਮਾਚਲ ਦੇ ਅ, ਜਿਹੜੇ ਫੜੇ ਨੇ ਬੰਦੇ, ਜਿਹੜੇ ਫੜੇ ਨੇ ਥਾਣਾ ਜਿਹੜਾ ਮਮੂਨ ਹੈਗਾ ਉਹਦੇ ਨੇੜੇ, ਉਹ ਉੱਥੇ ਕਹਿ ਰਹੇ ਨੇ ਕਿ ਇੱਕ ਹਿਮਾਚਲ ਦਾ ਕੋਈ ਸਰਗਣਾ ਹੈਗਾ ਜਿਹੜਾ ਇਸ ਅ, ਅਵੈਧ ਮਾਈਨਿੰਗ ਨੂੰ ਜਿਹੜਾ ਅ, ਕਹਿ ਸਕਦੇ ਹਾਂ ਅਵੈਧ ਮਾਈਨਿੰਗ ਕਰਵਾ ਰਿਹਾ ਸੀਗਾ। ਹੋ ਸਕਦਾ ਕੋਈ ਵੱਡੀ ਮੱਛੀ, ਕੋਈ ਰਾਜਨੀਤਿਕ ਬੰਦਾ ਵੀ ਹੋ ਸਕਦਾ, ਲੇਕਿਨ ਦੇਖਣਾ ਹੈਗਾ ਕਿ ਸਾਹਮਣੇ ਆਂਦਾ ਕਿ ਵਾਕਿਆ ਵੱਡੀ ਮੱਛਲੀ ਕਿਹੜੀ ਹੈ। ਬਾਕੀ ਜੋ ਵੀ ਕਾਰਵਾਈ ਕੀਤੀ ਗਈ ਹੈ, ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ। ਜਿਹੜੇ ਦਲਜਿੰਦਰ ਸਿੰਘ ਢਿੱਲੋਂ ਹੈਗੇ ਆ, ਉਹਨਾਂ ਦਾ ਕੀ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
Pathankot ਪੁਲਿਸ ਨੇ ਕੱਲ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਜਿਹੜੇ ਹੈਗੇ ਆ ਦੋ ਵੱਡੇ ਆਪਰੇਸ਼ਨਸ ਕੀਤੇ ਆ। ਪਹਿਲਾ ਆਪਰੇਸ਼ਨ ਅੱਧੀ ਰਾਤ ਦੇ ਕਰੀਬ ਜਿਹੜਾ ਹੈਗਾ ਆ, ਉਹ ਮਾਮੂਨ ਪੁਲਿਸ ਸਟੇਸ਼ਨ ਦੀ ਹਦੂਦ ਦੇ ਅੰਦਰ, ਜਿੱਥੋਂ ਚੱਕੀ ਰਿਵਰ ਵਗ ਰਿਹਾ, ਉਸ ਦੇ ਵਿੱਚ ਕੀਤਾ ਗਿਆ। ਚੱਕੀ ਰਿਵਰ ਦੇ ਵਿੱਚ ਜਿਹੜਾ ਪਾਸਾ ਹਿਮਾਚਲ ਵਾਲੇ ਪਾਸੇ ਆ, ਇੱਕ ਬੈਂਕ ਉਹਦਾ ਚੱਕੀ ਰਿਵਰ ਦਾ ਪੰਜਾਬ ਵਾਲੇ ਪਾਸੇ ਆ, ਇੱਕ ਬੈਂਕ ਹੈ ਹਿਮਾਚਲ ਵਾਲੇ ਪਾਸੇ, ਪਰ ਉਹਦਾ ਕੁਝ ਹਿੱਸਾ ਜਿਹੜਾ ਹੈਗਾ ਆ ਉਹ ਪੰਜਾਬ ਦੀ ਜੂਰਿਸਡਿਕਸ਼ਨ ਪੈਂਦੀ ਆ, ਹਾਲਾਂਕਿ ਉਹ ਪੂਰੇ ਦਾ ਪੂਰਾ ਪਿਛਲਾ ਪਾਸਾ ਜਿਹੜਾ ਹਿਮਾਚਲ ਨਾਲ ਲੱਗਦਾ। ਉੱਥੇ ਕੁਝ ਵਿਅਕਤੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਬੜੀ ਵੱਡੇ ਪੱਧਰ ਤੇ ਕਰ ਰਹੇ ਸੀਗੇ। ਇਸ ਸੰਬੰਧੀ ਸਾਨੂੰ ਸੂਚਨਾ ਪ੍ਰਾਪਤ ਹੋਣ ਤੇ ਉੱਥੇ ਰਾਤ ਨੂੰ ਆਪਰੇਟ ਕੀਤਾ ਗਿਆ। ਇਸ ਰੇਡ ਦੇ ਦੌਰਾਨ ਉੱਥੋਂ ਮੌਕੇ ਦੇ ਉੱਤੋਂ ਜਿਹੜੇ ਹੈਗੇ ਆ ਛੇ ਵਿਅਕਤੀਆਂ ਨੂੰ, ਜਿਹੜੇ ਕਿ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਆ, ਉਹਨਾਂ ਨੂੰ ਸਮੇਤ ਮਸ਼ੀਨਰੀ ਇਲੀਗਲ ਮਾਈਨਿੰਗ ਕਰਦਿਆਂ ਫੜਿਆ। ਉਹਨਾਂ ਪਾਸੋਂ ਇੱਕ ਹੈਵੀ ਡਿਊਟੀ ਜੇਸੀਬੀ ਮਸ਼ੀਨ, ਦੋ heavy duty tippers loaded with the raw material, ਜਿਹੜੀ ਕਿ ਉਹਨਾਂ ਨੇ ਮਾਈਨਿੰਗ ਕਰਕੇ ਉੱਥੋਂ ਲੋਡ ਕੀਤੀ ਹੋਈ ਸੀ, ਇੱਕ ਟਰੈਕਟਰ ਟਰਾਲੀ ਇਹਨਾਂ ਕੋਲ ਬਰਾਮਦ ਕੀਤੀ ਗਈ ਆ। ਔਰ ਇੱਥੇ ਦੱਸਣਯੋਗ ਆ ਕਿ ਇਸ ਪਿੱਛੇ ਜਿਹੜਾ ਇੱਕ ਪਾਰਟਿਕੂਲਰ ਇੱਕ ਕਹਿ ਸਕਦੇ ਕਿ ਇਹਦਾ ਸਰਗਨਾ ਕੁਝ ਹੋ ਕੋਈ ਹੋਰ ਆ ਜਿਹੜਾ ਕਿ ਇਸ ਗੈਰ ਕਾਨੂੰਨੀ ਮਾਈਨਿੰਗ ਕਰਾ ਰਿਹਾ, ਉਹ ਵੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਉਹ ਅਸੀਂ ਨਿਸ਼ਾਨਦੇਹੀ ਉਹਨਾਂ ਉਸ ਸਰਗਨਾ ਦੀ ਕਰ ਲਈ ਆ ਔਰ ਜਲਦ ਹੀ ਉਸ ਦੇ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ। ਚੱਕੀ ਦਰਿਆ ਜਿਹੜਾ ਹੈ ਇਹ ਹਿਮਾਚਲ ਤੇ ਪੰਜਾਬ ਬਾਰਡਰ ਉੱਤੇ ਵਗ ਰਿਹਾ ਔਰ ਇੱਥੇ ਜਿਹੜੀ ਆ ਗੈਰ ਕਾਨੂੰਨੀ ਮਾਈਨਿੰਗ ਆ, ਲੋਕ ਇਸ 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 ਤਰ੍ਹਾਂ ਕਰਦੇ ਆ ਕਿ ਬਿਲਕੁਲ ਬਾਰਡਰ ਤੇ ਹੁੰਦੀ ਆ ਤਾਂ ਕਿ ਇਹ ਨਾ ਪਤਾ ਲੱਗ ਸਕੇ ਕਿ ਇਹ ਜਿਹੜੀ ਮਾਈਨਿੰਗ ਆ ਇਹ ਹਿਮਾਚਲ 'ਚ ਹੋ ਰਹੀ ਆ ਜਾਂ ਪੰਜਾਬ 'ਚ ਹੋ ਰਹੀ ਆ। ਸੋ ਇਸ ਪੁਆਇੰਟ ਦੀ ਨਿਸ਼ਾਨਦੇਹੀ ਬੜੀ ਬਰੀਕੀ ਨਾਲ ਪੁਲਿਸ ਨੇ ਕੀਤੀ ਸੀਗੀ ਔਰ ਮੌਕੇ ਤੇ ਹੀ ਉਹਨਾਂ ਨੂੰ ਵਿਅਕਤੀਆਂ ਨੂੰ ਜਿਹੜਾ ਹੈਗਾ ਇਲੀਗਲ ਮਾਈਨਿੰਗ ਕਰਦਿਆਂ ਉੱਥੇ ਦਬੋਚਿਆ ਗਿਆ। ਔਰ ਮਾਈਨਿੰਗ ਜਿਹੜਾ ਏਰੀਆ ਦੇਖਿਆ ਗਿਆ ਮਾਈਨਿੰਗ ਵਿਭਾਗ ਵੱਲੋਂ, ਉਹ ਬਹੁਤ ਵੱਡੇ ਏਰੀਆ ਦੇ ਵਿੱਚ ਮਾਈਨਿੰਗ ਜਿਹੜੀ ਕੀਤੀ ਗਈ ਆ, ਉਸ ਦੀ ਵੀ ਨਿਸ਼ਾਨਦੇਹੀ ਕਰਕੇ ਅੱਜ ਉੱਥੇ ਟੀਮਾਂ ਗਈਆਂ ਹੋਈਆਂ ਨੇ, ਉਹਦੀ ਪ੍ਰੋਪਰ ਮੈਜ਼ਰਮੈਂਟ ਕੀਤੀ ਜਾ ਰਹੀ ਆ, ਕਿੰਨਾ ਲਾਸ ਹੋਇਆ ਉਹਦਾ ਸਾਰਾ ਜਿਹੜਾ ਹੈਗਾ ਜਾਇਜ਼ਾ ਲਿਆ ਜਾ ਰਿਹਾ। ਇਸੇ ਤਰੀਕੇ ਦੇ ਨਾਲ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਸਾਨੂੰ ਸੂਚਨਾਵਾਂ ਪ੍ਰਾਪਤ ਹੋ ਰਹੀਆਂ ਸਨ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਹੈਗੇ ਵਿਅਕਤੀ, ਉਹ ਆਪਣੇ ਟਰੱਕਾਂ ਦੇ ਉੱਪਰ ਜਿਹੜੇ ਹੈਗੇ ਆ ਨੰਬਰ ਪਲੇਟ ਜਿਹੜੇ ਹੈਗੇ ਆ, ਮਤਲਬ ਮਲਟੀਪਲ ਟਰੱਕਸ ਹੈਗੇ ਉਹਨਾਂ ਕੋਲ, ਉਹਨਾਂ ਉੱਤੇ ਇੱਕ ਤਰ੍ਹਾਂ ਦੀ ਹੀ ਨੰਬਰ ਪਲੇਟ ਲਾ ਕੇ ਰਾਤ ਨੂੰ ਉਹ ਚਲਾਉਂਦੇ ਆ ਤਾਂ ਜੋ ਕਿ ਸਰਕਾਰ ਨੂੰ ਰੈਵਨਿਊ ਜਿਹੜਾ ਹੈਗਾ ਲਾਸ ਦਿੱਤਾ ਜਾ ਸਕੇ, ਕਿਉਂਕਿ ਹਰੇਕ ਜਗ੍ਹਾ ਤੇ ਜਿਹੜੇ ਹੈਗੇ ਆ ਇਹ ਜਿਹੜੀ ਪ੍ਰੋਸੈਸਡ ਮਟੀਰੀਅਲ ਆ ਮਾਈਨਿੰਗ ਦਾ, ਉਹਦੇ ਤੇ ਸਰਕਾਰ ਨੂੰ ਜੀਐਸਟੀ ਜਾਂਦਾ, ਜਿਸ ਨਾਲ ਸਾਨੂੰ ਸਰਕਾਰ ਨੂੰ ਰੈਵਨਿਊ ਮਿਲਦਾ। ਔਰ ਇਹ ਵਿਅਕਤੀ ਇੱਕੋ ਤਰ੍ਹਾਂ ਦੇ ਨੰਬਰ ਲਾ ਕੇ ਜਿਹੜੇ ਹੈਗੇ ਆ ਇੱਕ ਬਿੱਲ ਦੇ ਉੱਪਰ ਹੀ ਟਰੱਕ ਕੱਢਦੇ ਸੀਗੇ। ਉਹ ਰਾਤ ਦੋਨੋਂ ਟਰੱਕਾਂ ਨੂੰ ਕਾਬੂ ਕਰ ਲਿਆ ਗਿਆ, ਇੱਕੋ ਤਰ੍ਹਾਂ ਦੇ ਨੰਬਰ ਲੱਗੇ P B zero two D F ਸਤਾਈ ਇਕਵੰਜਾ। ਇਹ ਤਰਨਤਾਰਨ ਦੇ ਰਹਿਣ ਵਾਲੇ ਵਿਅਕਤੀ ਆ ਔਰ ਦੋਨੋਂ ਵਿਅਕਤੀਆਂ ਨੂੰ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੌਕੇ ਤੇ ਲੋਡਡ ਜਿਹੜੇ ਹੈਗੇ ਆ ਮਟੀਰੀਅਲ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਆ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਰਨ ਵਾਲੇ ਦੇ ਖਿਲਾਫ ਅਸੀਂ ਸਖਤ ਕਾਨੂੰਨੀ ਕਾਰਵਾਈ ਜਾਰੀ ਰੱਖਾਂਗੇ।